ਪਹਿਲੀ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਤੇ ਅੱਜ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਵਿਖੇ ਪੰਜਵਾਂ ਵਿਸ਼ਾਲਦਾਨ ਵਿਸ਼ਾਲਦਾਨ ਖੂਨ ਕੈਂਪ ਲਗਾਇਆ ਗਿਆ, ਜਿਸ ਵਿੱਚ ਕਿ ਸੰਗਤਾਂ ਹੁੰਮ ਹੁਮਾ ਕੇ ਕਾਫੀ ਬਟਾਲੇ ਸ਼ਹਿਰ ਦੀ ਔਰ ਨੇਪਾਲੀ ਵੀਰ ਵੀ ਕਾਫੀ ਖੂਨਦਾਨ ਖੂਨ ਦੇਣ ਪਹੁੰਚੇ ਆ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ। ਇਹ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਹੈ, ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਵਿਖੇ ਲਗਾਇਆ ਗਿਆ ਹੈ। ਇਹ ਸ਼੍ਰੀ ਗੁਰੂ ਹਰਗੋਬਿੰਦ ਗੱਤਕਾ ਸੁਸਾਇਟੀ ਵੱਲੋਂ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਵੱਲੋਂ ਲਗਾਇਆ ਗਿਆ ਵਾ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ, ਨਾਲ ਹੀ ਉੱਥੋਂ ਦੇ ਮੌਜੂਦ ਸੰਗਤਾਂ ਨਾਲ ਗੱਲਬਾਤ ਕਰਨੇ ਆ, ਉਹਨਾਂ ਦਾ ਕੀ ਕਹਿਣਾ। ਦੇਖੋ ਪੂਰੀ ਰਿਪੋਰਟ News Punjab ਤੇ ਪੱਤਰਕਾਰ ਸਿਮਰਨਜੀਤ ਸਿੰਘ ਦੇ ਨਾਲ ਕੈਮਰਾਮੈਨ ਮਨਪ੍ਰੀਤ ਸਿੰਘ ਦੀ ਖਾਸ ਰਿਪੋਰਟ ਬਟਾਲਾ ਸ਼ਹਿਰ ਤੋਂ। ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਵਾਲੇ ਦਿਨ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਬੱਬੂ ਭਾਈ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ ਜਾਂਦਾ। ਇਸ ਵਾਰ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜੋ ਅੱਜ ਪੰਜ ਸੌ ਪਚਵੰਜਵਾਂ ਪ੍ਰਕਾਸ਼ ਗੁਰਪੁਰਬ ਸੰਗਤਾਂ ਬੜੇ ਪਿਆਰ ਉਤਸ਼ਾਹ ਨਾਲ ਮਨਾ ਰਹੀਆਂ, ਮੈਂ ਇਹਦੀ ਲੱਖ ਲੱਖ ਵਧਾਈ ਦਿੰਦਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਹਦਾ ਸਿਧਾਂਤ ਅਪਣਾ ਕੇ ਇੱਕ ਨਾਅਰਾ ਦਿੱਤਾ ਗੁਰੂ ਨਾਨਕ ਸਾਹਿਬ ਨੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਅੱਜ ਸਰਬੱਤ ਦੇ ਭਲੇ ਦਾ ਹੀ ਇੱਕ ਪ੍ਰਤੀਕ ਜਿਹੜਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਗੱਤਕਾ ਸੋਸਾਇਟੀ ਰਜਿਸਟਰਡ ਬਟਾਲਾ ਵੱਲੋਂ ਇਹ ਪੰਜਵਾਂ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ। ਮੈਂ ਸਮਝਦਾ ਇਹ ਇਹ ਕਿਸੇ ਲੋੜਵੰਦ ਦੇ ਇਹ ਖੂਨ ਜਿਹੜਾ ਕੰਮ ਆਏਗਾ। ਅੱਜ ਜਿਨ੍ਹਾਂ ਵੀਰਾਂ ਨੇ ਖੂਨਦਾਨ ਕੀਤਾ, ਉਹਨਾਂ ਦਾ ਬਹੁਤ ਵੱਡਾ ਰੁਤਬਾ ਹੈ। ਮੈਂ ਸਮਝਦਾ ਉਹ ਉਹਨਾਂ ਨੇ ਕਿਸੇ ਦੇ ਜੀਵਨ ਬਚਾਉਣ ਲਈ ਆਪਣੇ ਸਰੀਰ ਦੇ ਵਿੱਚੋਂ ਜਿਹੜਾ ਮਾਲਕ ਨੇ ਉਹਨਾਂ ਨੂੰ ਸਰੀਰ ਦੇ ਵਿੱਚ ਖੂਨ ਦਿੱਤਾ, ਉਹਦੇ ਵਿੱਚੋਂ ਕੋਈ ਦਾਨ ਕੀਤਾ। ਇਸ ਕਰਕੇ ਇੱਕ ਚੰਗਾ ਕਾਰਜ ਹੈ, ਚੰਗੇ ਕਾਰਜ ਦੀ ਸ਼ਲਾਘਾ ਕਰਨੀ ਪੈਂਦੀ ਹੈ। ਔਰ ਪਹਿਲਾਂ ਵੀ ਇਹਨਾਂ ਦੇ ਇਸ ਸੁਸਾਇਟੀ ਦੇ ਕੰਮ ਜਿਹੜੇ ਨੇ ਚੜ੍ਹਦੀ ਕਲਾ ਵਾਲੇ ਨੇ, ਭਾਵੇਂ ਉਹ ਗੱਤਕਾ ਖੇਡ ਕੇ ਬੱਚਿਆਂ ਨੂੰ ਗੁਰਸਿੱਖੀ ਨਾਲ ਸਰੂਪ ਨਾਲ ਜੋੜਨਾ, ਗੁਰੂ ਹਰਗੋਬਿੰਦ ਸਾਹਿਬ ਦੀਆਂ ਜਿਹੜੀਆਂ ਖੇਡਾਂ ਨੇ ਉਹਨਾਂ ਨਾਲ ਜੋੜਨਾ, ਉੱਥੇ ਅੱਜ ਜਿਹੜਾ ਖੂਨਦਾਨ ਕੈਂਪ ਕਰਕੇ ਇੱਕ ਨਵੀਂ ਮਿਸਾਲ ਜਿਹੜੀ ਪੰਜਵੇਂ ਸਾਲ ਵਿੱਚ ਦੁਬਾਰਾ ਇਹ ਕਾਇਮ ਕਰ ਰਹੇ ਨੇ, ਇਸ ਗੱਲ ਦੀ ਮੈਂ ਇਹਨਾਂ ਨੂੰ ਵਧਾਈ ਦੇਣਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ। ਔਰ ਸੰਦੇਸ਼ ਵੀ ਨੌਜਵਾਨ ਪੀੜ੍ਹੀ ਨੂੰ ਇਹ ਦੇਣਾ ਚਾਹੁੰਦਾ ਕਿ ਆਓ ਨਸ਼ਿਆਂ ਦਾ ਤਿਆਗ ਕਰੀਏ, ਆਪਾਂ ਆਪਣੇ ਖੂਨ ਨੂੰ ਨਸ਼ਿਆਂ ਦੇ ਵਿੱਚ ਹੀ ਬਰਬਾਦ ਨਾ ਕਰੀ ਜਾਈਏ। ਇਹ ਖੂਨ ਬੜਾ ਇਹ ਕੀਮਤੀ ਹੈ, ਇਹ ਕਿਸੇ ਦੇ ਕੰਮ ਆ ਜਾਵੇ। ਆਪਾਂ ਕਿਤੇ ਵੀ ਖੂਨਦਾਨ ਖੂਨ ਕੈਂਪ ਲੱਗਣ ਤੇ ਉਹਦੇ ਵਿੱਚ ਆਪਾਂ ਖੂਨਦਾਨ ਕਰਕੇ ਇਹ ਮਾਲਕ ਦੀ ਰਹਿਮਤ ਤੇ ਮਾਲਕ ਦੀ ਅਸੀਸ ਜਿੱਥੇ ਲੈਣੀ ਹੈ, ਉੱਥੇ ਲੋੜਵੰਦ ਦੀ ਮਦਦ ਵੀ ਹੋਣੀ ਹੈ ਤੇ ਉੱਥੋਂ ਵੀ ਸਾਨੂੰ ਅਸੀਸ ਮਿਲਣੀ ਹੈ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਵਾਲੇ ਦਿਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਭਾਈ ਸਾਹਿਬ ਭਾਈ ਬੱਬੂ ਭਾਈ ਵੱਲੋਂ, ਇਸ ਸੰਬੰਧੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅੱਜ ਦੇ ਇਸ ਮੁਬਾਰਕ ਦਿਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜਾ ਹੈ। ਇਹਨਾਂ ਦਾ ਪੰਜਵਾਂ ਖੂਨਦਾਨ ਕੈਂਪ ਹੈ, ਜਿਹੜਾ ਸ੍ਰੀ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਇਹਦੇ ਪ੍ਰਧਾਨ ਸਾਹਿਬ ਨੇ। ਬਹੁਤ ਵੱਡਾ ਉਪਰਾਲਾ ਮੈਂ ਕਹਿੰਦਾ ਮਨੁੱਖਤਾ ਦੀ ਜ਼ਿੰਦਗੀ ਬਚਾਉਣ ਵਾਸਤੇ, ਖਾਸ ਕਰਕੇ ਐਸੀਆਂ ਬਿਮਾਰੀਆਂ ਨੇ ਜਿਹਦਾ ਸਾਨੂੰ ਕਿਤੋਂ ਇਲਾਜ ਇਲਾਜ ਨਹੀਂ ਦਿਸਦਾ, ਥੈਲੇਸੀਮੀਆ ਜਿਹੜਾ ਵਾ ਉਹ ਖੂਨ ਕਰਨਾ ਜਿਹੜੇ ਬਹੁਤ ਘੱਟ ਲੋਕ ਕਿਸੇ ਨੂੰ ਦਿੰਦੇ ਆ, ਤੇ ਇਹਨਾਂ ਦਾ ਹਰ ਸਾਲ ਇੱਥੇ ਬਟਾਲੇ ਵਿੱਚ ਕਈ ਮਰੀਜ਼ ਹੈਗੇ ਜਿਨ੍ਹਾਂ ਨੂੰ ਇਹ ਖੂਨ ਦਾਨ, ਇਹਨਾਂ ਦਾ ਜਿੰਨੀ ਵੀ ਇਹਨਾਂ ਦੀ ਸ਼ਲਾਘਾ ਕੀਤੀ ਜਾਵੇ ਇਸ ਪੂਰੇ ਟੀਮ ਦੀ, ਮੈਂ ਸਮਝਦਾ ਉਨੀ ਥੋੜ੍ਹੀ ਹੈ। ਸਤਿਗੁਰ ਪਾਤਸ਼ਾਹ ਨਾਲ ਹੋਰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਚਾਹੁੰਦੇ ਸਾਹਿਬ ਵਾਸਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਹੈ।
ਵਾਹਿਗੁਰੂ ਜੀ, ਵੇਖੋ ਕਿ ਇਹ ਖੂਨਦਾਨ ਵੀ ਹਰ ਸਾਲ ਇਸੇ ਤਰ੍ਹਾਂ ਹੀ ਕੈਂਪ ਲਾਉਣਗੇ, ਪੰਜਵਾਂ ਖੂਨਦਾਨ ਕੈਂਪ ਆ। ਤੇ ਇੱਕ ਇਹਨਾਂ ਦੀ ਖਾਸ ਨੋਟ ਗੱਲ ਆ ਕਿ ਜਦੋਂ ਵੇਖੋ ਭਾਈ ਉਹਨਾਂ ਵੱਲੋਂ ਕਿ ਜਦੋਂ ਵੀ ਕਿਸੇ ਗੁਰਪੁਰਬ ਹੋਏ, ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਦਾ, ਕਿਸੇ ਤਰ੍ਹਾਂ ਦਾ ਵੀ ਹੋਏ, ਚਲੋ ਸਾਨੂੰ ਵੀ ਇਹਨਾਂ ਨੇ ਕਿਹਾ ਕਿ ਬਾਬਾ ਜੀ ਸ਼ਹੀਦੀ ਦਿਹਾੜਾ ਲੰਘਣ ਡਿਆ ਸੀ ਕਰਤਾਰ ਨਗਰ ਤੋਂ, ਯਾਨੀ ਕਿ ਸਾਡੇ ਵੱਲੋਂ ਹਰ ਸਾਲ ਜਦੋਂ ਵੀ ਕਿਤੇ ਵੀ ਕਿਸੇ ਨੇ ਗੱਤਕਾ ਪਾਰਟੀ ਕਰਨੀ ਹੈ ਤਾਂ ਫ੍ਰੀ ਗੱਤਕਾ ਪਾਰਟੀ ਕੀਤੀ। ਕਿੰਨੀ ਖੁਸ਼ੀ ਮਿਲਦੀ ਕਿ ਇੱਕ ਫ੍ਰੀ ਦਾ ਨਾਮ ਤਾਂ ਕਿ ਕਹਿੰਦੇ ਗੱਤਕਾ ਇੱਕ ਫ੍ਰੀ ਹੋਣਾ ਚਾਹੀਦਾ ਵਾ। ਤੇ ਇਸ ਬਾਰੇ ਕੀ ਸੰਗਤਾਂ ਨੂੰ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਜਿਵੇਂ ਹੁਣੇ ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਜੀ ਸਰਦਾਰ ਗੁਰਮੀਤ ਸਿੰਘ ਸਾਹਿਬ ਨੇ ਗੱਲ ਕੀਤੀ ਹੈ, ਗੁਰੂ ਸਾਹਿਬ ਸਾਹਿਬ ਅਸੀਂ ਦੇਖ ਰਹੇ ਹਾਂ, ਸਾਨੂੰ ਸਿੱਖਾਂ ਨੂੰ ਬਹੁਤ ਇਹ ਮਾਰਸ਼ਲ ਆਰਟ ਜਿਹੜਾ ਇਹਦੇ ਹਰ ਸਿੱਖ ਨੂੰ ਆਉਣਾ ਚਾਹੀਦਾ। ਗੁਰੂ ਸਾਹਿਬ ਦਾ ਹੁਕਮ ਵੀ ਹੈ ਸਾਨੂੰ ਕਿ ਮੇਰਾ ਜਿਹੜਾ ਸਿੱਖ ਹਰ ਜਿਹੜਾ ਘੋੜ ਸਵਾਰੀ, ਗੱਤਕਾ, ਜਿਹੜਾ ਤਲਵਾਰ ਬਾਜ਼ੀ ਜਿਹੜਾ ਸਿੱਖੇ, ਸਾਨੂੰ ਆਪਣੀ ਸਵੈ ਰੱਖਿਆ ਵਾਸਤੇ ਸਾਨੂੰ ਇਹ ਜਿਹੜਾ ਕੰਮ ਹੁੰਦਾ ਹੈ। ਇਹ ਗੱਤਕਾ ਜਿਹੜਾ ਸਿਖਾਉਂਦੇ ਆ ਬੱਚਿਆਂ ਨੂੰ ਸਵੈ ਰੱਖਿਆ ਵਾਸਤੇ, ਅਸੀਂ ਕਿਸੇ ਨੂੰ ਮਾਰਨ ਵਾਸਤੇ ਨਹੀਂ ਸਿੱਖਦੇ। ਹਾਂ, ਕੋਈ ਭੀੜ ਬਣ ਜਾਵੇ, ਅਸੀਂ ਕਿਸੇ ਨੂੰ ਬਚਾ ਵੀ ਸਕਦੇ ਹਾਂ ਤੇ ਆਪਣਾ ਆਪ ਬਚਾ ਸਕਦੇ ਹਾਂ। ਇਹ ਬਹੁਤ ਜ਼ਰੂਰੀ ਹੈ ਖਾਸ ਕਰਕੇ ਸਿੱਖ ਧਰਮ ਵਾਸਤੇ। ਹਾਂਜੀ।
ਵਾਹਿਗੁਰੂ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਸ਼੍ਰੀ ਗੁਰੂ ਹਰਗੋਬਿੰਦ ਗੱਤਕਾ ਸੋਸਾਇਟੀ ਵੱਲੋਂ, ਇਸ ਬਾਰੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਸਮਝਦਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਤੇ ਜਿੱਥੇ ਉਹਨਾਂ ਨੇ ਮਨੁੱਖਤਾ ਨੂੰ ਸਰਬੱਤ ਦੇ ਭਲੇ ਨਾਲ ਜੋੜਨ ਦੀ ਗੱਲ ਕੀਤੀ, ਗੁਰੂ ਨਾਨਕ ਦੇਵ ਜੀ ਨੂੰ ਜਦੋਂ ਇਸ ਦੁਨੀਆ ਦੇ ਰਹਿਬਰਾਂ ਨੇ ਪੁੱਛਿਆ, ਧੰਨ ਗੁਰੂ ਨਾਨਕ ਤੇਰਾ ਇਸ ਮਨੁੱਖਤਾ ਨੂੰ ਸੰਦੇਸ਼ ਕੀ ਹੈ, ਤੇਰਾ ਸਿੱਖੀ ਦਾ ਸਿਧਾਂਤ ਕੀ ਹੈ, ਤਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੜੇ ਥੋੜ੍ਹੇ ਸ਼ਬਦਾਂ 'ਚ ਕਿਹਾ, ਮੇਰਾ ਸੰਦੇਸ਼ ਆ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਸਮਝਦਾ ਕਿ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਰਬੱਤ ਦੇ ਭਲੇ ਵਾਸਤੇ ਸਾਰਾ ਜੀਵਨ ਆਪਣੀਆਂ ਅਰਦਾਸੀਆਂ ਕੀਤੀਆਂ, ਮੈਂ ਉੱਥੇ ਸਮਝਦਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੱਤਕਾ ਸੁਸਾਇਟੀ ਨੇ ਵੀ ਅੱਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਤੇ, ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਤੇ ਇਹ ਜਿਹੜਾ ਮਨੁੱਖਤਾ ਨੂੰ ਇੱਕ ਸਭ ਤੋਂ ਵੱਡਾ ਅਮੁੱਲ ਦਾਨ ਆ, ਖੂਨਦਾਨ ਦਾ ਜਿਹੜਾ ਕੈਂਪ ਲਾ ਕੇ, ਜਿਹੜੇ ਕਈ ਵਿਚਾਰੇ ਇਹ ਖੂਨ ਮੁੱਲ ਨਹੀਂ ਲੈ ਸਕਦੇ, ਪਰ ਉਹਨਾਂ ਨੂੰ ਇਹ ਜਿਹੜਾ ਖੂਨਦਾਨ ਇਹਨਾਂ ਨੇ ਇਸ ਆਪਣੇ ਸਾਰੇ ਜਿਹੜੇ ਇਹਨਾਂ ਦੇ ਸਾਥੀ ਨੇ, ਇਹਨਾਂ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਜੋ ਨੌਜਵਾਨ ਨੇ ਸਾਡੇ ਬਟਾਲੇ ਦੇ, ਉਹਨਾਂ ਨੇ ਇਹ ਜਿਹੜਾ ਉਪਰਾਲਾ ਕੀਤਾ, ਇਹ ਬੜਾ ਸ਼ਲਾਘਾਯੋਗ ਆ। ਮੈਂ ਸਮਝਦਾ ਕਿ ਅੱਜ ਦੇ ਨਸ਼ਿਆਂ ਦੇ ਜ਼ਮਾਨੇ ਦੇ ਵਿੱਚ ਇਹੋ ਜਿਹੇ ਨੌਜਵਾਨਾਂ ਨੂੰ ਆਪਣੇ ਸ- ਸਮਾਜ ਵਿੱਚ ਅੱਗੇ ਆਉਣਾ ਚਾਹੀਦਾ, ਇਹਨਾਂ ਨੂੰ ਅੱਗੇ ਉਭਾਰਨਾ ਚਾਹੀਦਾ ਕਿ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ, ਜਿਹੜਾ ਮਨੁੱਖਤਾ ਲਈ ਕੰਮ ਕਰਦੇ ਨੇ, ਖੂਨਦਾਨ ਕੈਂਪ ਲਾਉਂਦੇ ਨੇ। ਇਹ ਮੈਂ ਸਮਝਦਾ ਕਿ ਇਹੋ ਜਿਹੇ ਨੌਜਵਾਨਾਂ ਦੇ ਅੱਗੇ ਸਾਡਾ ਸਾਰਿਆਂ ਦਾ ਸਿਰ ਝੁਕਦਾ ਤੇ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਨੌਜਵਾਨ ਇਹਨਾਂ ਦੀ ਸੋਚ ਨਾਲ ਹੋਰ ਜੁੜਨ ਤੇ ਇਹਨਾਂ ਨੂੰ ਰੱਬ ਤਰੱਕੀ ਦੇਵੇ, ਹੋਰ ਇਹਨਾਂ ਦੀ ਚੰਗੀ ਸੋਚ ਕਰੇ ਤੇ ਮਨੁੱਖਤਾ ਦੇ ਭਲੇ ਲਈ ਹੋਰ ਕੰਮ ਕਰਦੇ ਰਹਿਣ।
ਸਰ, ਦੇਖੀਏ ਕਿ ਪੰਜਾਬੀਆਂ ਤੋਂ ਇਲਾਵਾ ਨੇਪਾਲੀ ਵੀ ਜਾਂ ਹੋਰ ਕਈ ਲੋਕ ਵੀ ਕਿੰਨੇ ਜਣੇ ਖੂਨਦਾਨ ਦੇਣ ਦਾ ਕੈਂਪ 'ਚ ਆਏ ਅੱਜ, ਤੇ ਕਿੰਨੀ ਖੁਸ਼ੀ ਮਿਲਦੀ ਕਿ ਪੰਜਾਬੀ ਨੂੰ ਵੱਧ ਨੇਪਾਲੀ ਡੇ ਖੂਨਦਾਨ ਕਰਨ। ਜੇ ਪੰਜਾਬੀ ਵੱਧ ਚੜ੍ਹ ਕੇ ਹਿੱਸਾ ਲੈਣ ਖੂਨਦਾਨ ਦੇ ਲਈ, ਕਿੰਨਾ ਮਜ਼ਾ ਆਵੇ ਕਿ ਜੇ ਹੁਣ ਵੇਖੋ, ਪੰਜਾਬ 'ਚ ਬਹਿ ਕੇ ਪੰਜਾਬੀ ਸਾਰੇ ਵੀਰ ਭਰਾ ਖੂਨਦਾਨ ਦਾਨ ਕਰਨ ਦੇ ਆ ਤੇ ਨੇਪਾਲੀ ਵੀ ਡੇ ਆ। ਇਹਨਾਂ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਸਮਝਦਾ ਕਿ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਜੋ ਉਹ ਜੇ ਹਿੰਦੂ ਲੋਕ ਕਹਿੰਦੇ ਨੇ ਉਹ ਸਾਡਾ ਆ, ਸਿੱਖ ਲੋਕ ਕਹਿੰਦੇ ਆ ਕਿ ਸਾਡਾ ਗੁਰੂ ਆ, ਮੁਸਲਮਾਨ ਕਹਿੰਦੇ ਆ ਕਿ ਸਾਡਾ ਪੀਰ ਆ, ਉਸੇ ਸਿਧਾਂਤ ਤੇ ਇਹਨਾਂ ਨੌਜਵਾਨਾਂ ਨੇ ਸਾਰਿਆਂ ਕੌਮਾਂ ਨੂੰ ਆਪਣੇ ਨਾਲ ਜੋੜਿਆ ਆ। ਤੇ ਜਿਹੜੇ ਆਪਣੇ ਅਹ, ਨੇਪਾਲੀ ਵੀਰ ਇਹ ਖੂਨਦਾਨ ਕੰਮ ਕਰ ਅਹ, ਦਾਨ ਕਰਨ ਆਏ ਨੇ, ਮੈਂ ਸਮਝਦਾ ਕਿ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਤੋਂ ਇਹ ਪ੍ਰਭਾਵਿਤ ਹੋ ਕੇ ਇਹਨਾਂ ਨੇ ਇਹਨਾਂ ਨੌਜਵਾਨਾਂ ਦਾ ਸਾਥ ਦਿੱਤਾ। ਮੈਂ ਉਹਨਾਂ ਦਾ ਵੀ ਖਾਸ ਤੌਰ ਤੇ ਇਸ ਮੌਕੇ ਤੇ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਦੇ ਨਾਲ ਭਾਈ ਸਾਹਿਬ ਭਾਈ ਹਰਮੇਲ ਸਿੰਘ ਬੱਬੂ ਭਾਈ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਗੁਰਦੁਆਰਾ ਸਤਿਕਰਤਾਰੀਆਂ ਸਾਹਿਬ ਵਿਖੇ। ਇਸ ਵਿੱਚ ਵੀ ਵੇਖੋ ਕਿ ਕਾਫੀ ਲੋਕ ਜੀ ਸੰਗਤਾਂ ਖੂਨਦਾਨ ਕੈਂਪ ਦੇ ਵਿੱਚ ਆਈਆਂ ਹਾਏ ਪੈਂਦੇ। ਇੱਥੇ ਵੇਖੋ ਕਿ ਹੋਰ ਵਿਦੇਸ਼ੀ ਜਿੱਦਾਂ ਕਿ ਭਈਆ ਲੋਕ ਵੀ ਹੋ ਗਏ, ਜਿੱਦਾਂ ਨੇਪਾਲੀ ਹੋ ਗਏ, ਉਹ ਵੀ ਖੂਨਦਾਨ ਇੱਥੇ ਹਿੱਸਾ ਕੇ ਪਾਇਆ ਇਹਨਾਂ ਨੇ। ਇਹਨਾਂ ਨੂੰ ਕੀ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਜਦੋਂ ਗੁਰੂ ਸਾਹਿਬ ਨੇ ਸਾਨੂੰ ਇੱਕ ਸੰਦੇਸ਼ ਦਿੱਤਾ ਕਿ ਸਰਬੱਤ ਦੇ ਭਲੇ ਦਾ, ਸਰਬੱਤ ਦੇ ਭਲੇ ਵਿੱਚ ਫਿਰ ਜਾਤ ਪਾਤ ਤੋਂ ਵੈਸੇ ਵੀ ਗੁਰੂ ਸਾਹਿਬ ਨੇ ਸਾਨੂੰ ਵਖਰੇਵਾ ਕੀਤਾ, ਕਿਉਂਕਿ ਜਦੋਂ ਗੁਰੂ ਸਾਹਿਬ ਵੇਈਂ ਨਦੀ ਵਿੱਚ ਅਹ, ਸਮਾ ਗਏ ਸੀ, ਉਸ ਤੋਂ ਬਾਅਦ ਤਿੰਨ ਦਿਨ ਬਾਅਦ ਜਦੋਂ ਬਾਹਰ ਆਏ ਸੀ, ਉਹਨਾਂ ਨੇ ਸੰਦੇਸ਼ ਹੀ ਇਹ ਦਿੱਤਾ ਸੀਗਾ, ਨਾ ਕੋਈ ਹਿੰਦੂ ਨਾ ਮੁਸਲਮਾਨ। ਸੋ ਇਹਦੇ ਵਿੱਚ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਆਪਣਾ ਜਿਹੜਾ ਖੂਨਦਾਨ ਕਰ ਰਹੇ ਨੇ, ਕਿਉਂਕਿ ਖੂਨ ਦਾ ਕਿਤੇ ਰੰਗ ਇੱਕੋ ਜਿਹਾ ਹੁੰਦਾ, ਉਹਦੇ ਗਰੁੱਪ ਅਲੱਗ-ਅਲੱਗ ਹੋ ਸਕਦੇ ਨੇ, ਪਰ ਜਿਹੜਾ ਥੈਲਾਸੀਮੀਆ ਪੇਸ਼ੈਂਟ ਹੈ ਉਹਨੂੰ ਇਹ ਹਰ ਮਹੀਨੇ ਖੂਨ ਦੇਣਾ ਪੈਂਦਾ। ਸੋ ਇਹਨਾਂ ਵਾਸਤੇ ਜਿਹੜਾ ਇਹ ਉਪਰਾਲਾ ਗੁਰੂ ਹਰਗੋਬਿੰਦ ਗੱਤਕਾ ਪਾਰਟੀ ਵੱਲੋਂ ਇਹ ਪੰਜਵਾਂ ਇਹਨਾਂ ਦਾ ਉਪਰਾਲਾ ਹੈ ਔਰ ਬੜੀ ਚੜ੍ਹਦੀ ਕਲਾ ਨਾਲ ਇਹਨਾਂ ਦਾ ਕੈਂਪ ਜੋ ਹਰ ਵਾਰ ਜਾਂਦੇ ਹਨ, ਇਹਨਾਂ ਦੀ ਸ਼ਲਾਘਾ ਬਣਦੀ ਹੈ, ਕਿਉਂਕਿ ਇਹ ਜਿਹੜਾ ਸੇਵਾ ਹੈ ਇਹ ਸਭ ਤੋਂ ਉੱਤਮ ਸੇਵਾ ਹੈ। ਔਰ ਇਹਦੇ ਨਾਲ ਕੀ ਹੈ ਕਿ ਜਿੱਥੇ ਉਹ ਜਿਹੜੇ ਜੀਵ ਨੇ ਜਿਨ੍ਹਾਂ ਨੂੰ ਹਰ ਮਹੀਨੇ ਖੂਨ ਦੀ ਲੋੜ ਪੈਂਦੀ ਹੈ, ਥੈਲਾਸੀਮੀਆ ਦੇ ਪੇਸ਼ੈਂਟ ਨੂੰ, ਉਹਨਾਂ ਨੂੰ ਜਦੋਂ ਇਹ ਖੂਨ ਉਹਨਾਂ ਤੱਕ ਪਹੁੰਚੇਗਾ, ਉਹ ਕਿੰਨੀਆਂ ਦੁ- ਦਿਲੋਂ ਦੁਆਵਾਂ ਦੇਣਗੇ ਕਿ ਜਿਹੜਾ ਇਹਨਾਂ ਨੇ ਕੈਂਪ ਲਗਾਇਆ ਸੀ, ਉਹਦੇ ਵਿੱਚੋਂ ਖੂਨ ਉੱਥੋਂ ਤੱਕ ਪਹੁੰਚਿਆ ਔਰ ਉਹਨਾਂ ਨੂੰ ਨਿਰਵਿਘਨਤਾ ਸਹਿਤ ਜਿਹੜਾ ਉਹ ਖੂਨ ਮਿਲ ਰਿਹਾ। ਔਰ ਇਹਦੇ ਵਿੱਚ ਜਿਹੜਾ ਬਾਰ-ਬਾਰ ਜਿਹੜੇ ਵੱਖਰੇ ਵੱਖਰੇ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਦੂਜੇ ਧਰਮਾਂ ਦੇ ਵੀ ਲੋਕ ਵੀ ਆ ਰਹੇ ਨੇ, ਇਹ ਸਿਰਫ ਸਰਬੱਤ ਦੇ ਭਲੇ ਦੇ ਜਿਹੜਾ ਸੰਦੇਸ਼ ਗੁਰੂ ਸਾਹਿਬ ਨੇ ਦਿੱਤਾ, ਉਸੇ ਸੰਦੇਸ਼ ਨੂੰ ਮੁੱਖ ਰੱਖ ਕਰਕੇ ਔਰ ਅੱਜ ਗੁਰਪੁਰਬ ਤੇ ਜਿਹੜਾ ਉਪਰਾਲਾ ਕੀਤਾ ਗਿਆ, ਮੈਂ ਬੜੀ ਇਹਨਾਂ ਦਾ ਸ਼ਲਾਘਾ ਕਰਦਾ।
ਅਗੇ ਵੀ ਪੰਜਾਬੀਆਂ ਨਾਲੋਂ ਵੱਧ ਕੇ ਕਿ ਜਿਹੜੇ ਸਿੱਖ ਹਨ, ਉਹਨਾਂ ਨਾਲੋਂ ਵੱਧ ਕੇ ਕਿ ਨੇਪਾਲੀ ਲੋਕ ਆਏ, ਕਹਿੰਦੇ ਕਿ ਅਸੀਂ ਵੀ ਖੂਨਦਾਨ ਕਰਨਾ, ਤੇ ਸਾਨੂੰ ਵੀ ਕਾਫੀ ਖੁਸ਼ੀ ਮਿਲੀ ਕਿ ਨੇਪਾਲੀ ਵੀ ਅੱਜ ਇਸ ਹਿੱਸਾ ਬਣੇ ਆ ਖੂਨਦਾਨ ਦੇ ਕੈਂਪ ਵਿੱਚ। ਨਹੀਂ ਤੇ ਪੰਜਾਬੀ ਬਹੁਤ ਘੱਟ ਹੁੰਦੇ ਸੀ, ਪਰ ਨੇਪਾਲੀ ਜ਼ਿਆਦਾ ਹੈ ਕਿ ਨੇਪਾਲੀਆਂ ਦਾ ਸਹਿਯੋਗ ਕਿ ਪੰਜਾਬ ਵਿੱਚ ਰਹਿ ਕੇ ਨੇਪਾਲੀ ਵੱਧ ਆਉਂਦੇ ਸੀ ਸਾਡੇ ਲਈ ਖੂਨਦਾਨ ਲਈ।
ਦੇਖੋ, ਗੁਰੂ ਸਾਹਿਬ ਨੇ ਜਦੋਂ ਅਹ, ਉਦਾਸੀਆਂ ਕੀਤੀਆਂ ਨੇ ਤਾਂ ਨੇਪਾਲ ਵਿੱਚ ਵੀ ਗਏ।
ਹਾਂਜੀ।
ਗੁਰੂ ਸਾਹਿਬ ਨੇ ਜਿਹੜਾ ਉਹ ਹੈਗਾ ਨਾ, ਜਿਹੜਾ ਉੱਥੇ ਨੇਪਾਲੀ ਵੀ ਗੁਰੂ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ, ਜਦੋਂ ਉਹਨਾਂ ਨੂੰ ਵੀ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਅੱਜ ਗੁਰਪੁਰਬ ਮਨਾਇਆ ਜਾ ਰਿਹਾ ਹੈ, ਔਰ ਉੱਥੇ ਨਾਲ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜਾ ਖੂਨਦਾਨ ਕੈਂਪ ਲੱਗ ਰਿਹਾ, ਫਿਰ ਉਹਨਾਂ ਦੇ ਮਨ ਵਿੱਚ ਵੀ ਇੱਕ ਚਾਅ ਪੈਦਾ ਹੋਇਆ ਕਿ ਕਿਉਂ ਨਾ ਅਸੀਂ ਉਸ ਗੁਰੂ ਸਾਹਿਬ ਨੂੰ ਸਿਜਦਾ ਕਰੀਏ, ਸਿਜਦਾ ਦੇ ਨਾਲ ਜਿਹੜਾ ਇਹ ਉਪਰਾਲਾ ਕੀਤਾ ਗਿਆ ਉਹਦੇ ਵਿੱਚ ਆਪਣਾ ਯੋਗਦਾਨ ਵੀ ਪਾਈਏ। ਸੋ ਇਹ ਬੜਾ ਵਧੀਆ ਅ, ਕੰਮ ਹੈ ਕਿ ਜਿਹੜਾ ਉਹਨਾਂ ਨੇ ਵੀ ਇਹ ਅ, ਜਿਹੜਾ ਗੁਰਪੁਰਬ ਨੂੰ ਮਨਾਉਣ ਦਾ ਯਤਨ ਕੀਤਾ।
ਵਾਹਿਗੁਰੂ ਜੀ।
ਮੈਂ ਤਾਂ ਇਹੀ ਕਹਾਂਗੀ ਕਿ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ, ਕਿਉਂਕਿ ਇਹ ਇੱਕ ਰਿਕੁਆਇਰਮੈਂਟ ਹੈ ਤੁਹਾਡੀ ਬੋਡੀ ਨੂੰ ਤੇ ਇੱਕ ਅੱਛੀ ਡੋਨੇਸ਼ਨ ਵੀ ਜਿਹੜੀ ਆ ਉਹ ਕਰ
ਤੁਸੀਂ ਪਹਿਲੇ ਵੀ ਇਸ ਤਰ੍ਹਾਂ ਖੂਨਦਾਨ ਕਰਦੇ?
ਹਾਂਜੀ, ਇਹ ਮੇਰਾ ਸੈਕਿੰਡ ਟਾਈਮ ਹੈ।
ਸੈਕਿੰਡ। ਤੁਹਾਨੂੰ ਖੂਨਦਾਨ ਕਰਨ ਦੀ ਕੋਈ ਦਿੱਕਤ ਆਈ ਹੋਵੇ ਕਿਸੇ ਨੂੰ?
ਨਹੀਂ ਜੀ, ਹਜੇ ਹੋਈ ਨਹੀਂ ਹੈ, ਥੋੜ੍ਹਾ ਜਿਹਾ ਅਨਬਿਜ਼ੀ ਹੈ ਬਸ ਵੈਸੇ ਤਾਂ ਬਿਲਕੁਲ।
ਜਦੋਂ ਜਿਹੜੀਆਂ ਸੰਗਤਾਂ ਖੂਨਦਾਨ ਨਹੀਂ ਕਰਦੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੀਦਾ?
ਮੇਰਾ ਸਾਰਿਆਂ ਨੂੰ ਇਹ ਸੰਦੇਸ਼ ਹੈ ਕਿ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਤੇ ਆਪਣਾ ਉਹਨਾਂ ਨੂੰ ਆਪਣੇ ਇਹਦੇ ਵਿੱਚ ਜਿਹੜਾ ਯੋਗਦਾਨ ਆ ਉਹ ਦੇਣਾ ਚਾਹੀਦਾ।
ਅਸੀਂ ਤੁਹਾਡਾ ਨਾਮ ਪੁੱਛ, ਉਹਨਾਂ ਦਾ ਨਾਮ ਪੁੱਛੋ।
ਗੁਰਅਮ੍ਰਿਤ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਲੋਕਲ ਬਟਾਲਾ ਤੋਂ।
ਧੰਨਵਾਦ।